ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਤਾਂ ਨਹੀਂ ਆ, 10:30 ਵਜੇ ਦਾ ਟਾਈਮ ਤੇ ਇੱਥੇ ਮੈਂ ਲੱਗ ਗਈ ਸੀ ਕੱਪੜੇ ਧੋਣ। ਤੇ ਜਿਹੜੇ ਵਾਈਟ ਕਲਰ ਦੇ ਕੱਪੜੇ ਆ ਨਾ, ਉਹ ਫਿਰ ਹੱਥ ਨਾਲ ਵੀ ਮਲਣੇ ਪੈਂਦੇ। ਇੱਥੇ ਨਾ ਬੂਟਾਂ ਦੇ ਦੋ ਜੋੜੇ ਸੀ ਵਾਈਟ, ਤੁਹਾਨੂੰ ਪਤਾ ਹੈ ਨਾ ਜਲਦੀ ਗੰਦੇ ਹੋ ਜਾਂਦੇ, ਇੱਕ ਵਾਰੀ ਪਾਈਏ ਨਾ ਫਿਰ ਗੰਦੇ ਹੋ ਜਾਂਦੇ ਆ। ਤੇ ਮੇਰੀ ਆਦਤ ਵਾ ਕਿ ਵਾਈਟ ਚੀਜ਼ ਜਿਹੜੀ ਵੀ ਪਾਈ ਆ ਨਾ, ਉਹਨੂੰ ਉਸੇ ਵੇਲੇ ਧੋ ਦੇਣਾ। ਬੱਚਾ ਮੇਰਾ ਪਾਉਂਦਾ ਵਾਈਟ ਸ਼ੂਜ਼ ਤੇ ਮੈਂ ਜਦੋਂ ਆਉਂਦਾ ਵਾ ਨਾ ਤੇ ਫਿਰ ਮੈਂ ਉਸੇ ਵੇਲੇ ਧੋ ਕੇ ਰੱਖ ਦਿੰਦੀ ਹਾਂ। ਜਿਹੜੇ ਵੀ ਹੋਣ ਫਿਰ ਮੈਂ ਨਾਲੋਂ ਨਾਲ ਹੀ ਧੋ ਕੇ ਸੁਕਾ ਕੇ ਰੱਖ ਦਿੰਦੀ ਹੁੰਦੀ ਹੈ ਨਾ। ਤੇ ਲਓ ਜੀ, ਪਹਿਲਾਂ ਆਂਟੀ ਦੇ ਕੱਪੜੇ ਧੋ ਗਏ ਸੀ, ਬਟ ਫਿਰ ਨਾ ਬਾਅਦ ਚੋਂ ਆਂਟੀ ਅੱਜ ਆਏ ਸੀ ਸਵੇਰੇ 6:30 ਵਜੇ, 6:45 ਵਜੇ ਆ ਗਏ ਸੀ। ਤੇ ਇੰਨੀ ਸਵਖਤੇ ਕਿੰਨੇ ਉੱਠ ਕੇ ਨਹਾਉਣਾ ਵਾ, ਹੈ ਨਾ। ਤੇ ਮੈਂ ਤੇ ਮੰਮੀ ਹੁੰਦੇ ਬਸ, ਬਾਕੀ ਸਾਰੇ ਕੋਈ ਵੀ ਨਹੀਂ ਨਹਾਉਂਦਾ ਹੈਗਾ। ਤੇ ਬਾਅਦ ਚੋਂ ਕੱਪੜੇ ਹੁੰਦੇ ਆ ਜਦੋਂ ਨਹਾ ਧੋ ਲੈਂਦੇ ਆ ਨਾ, ਤੇ ਬਾਅਦ ਵਾਲੇ ਜਿੰਨੇ ਵੀ ਕੱਪੜੇ ਸੀ ਨਾ, ਫਿਰ ਮੈਨੂੰ ਖੰਗਾਲਣੇ ਪਏ ਸਾਰੇ ਜਿਹੜੇ ਧੋਣੇ ਪਏ। ਫਿਰ ਮੈਂ ਇੱਕੋ ਵਾਰੀ ਮਸ਼ੀਨ 'ਚ ਹੀ ਸੁੱਟ ਲਏ। ਮੈਂ ਕਿਹਾ ਹੱਥ ਨਾਲ ਐਵੇਂ ਨਾ ਜੱਬਦੀ ਰਹੂੰਗੀ ਤੇ ਮੈਂ ਮਸ਼ੀਨ 'ਚ ਹੀ ਧੋ ਲੈਂਦੀ ਹਾਂ। ਤੇ ਮਸ਼ੀਨ 'ਚ ਹੀ ਕੱਪੜੇ ਧੋਤੇ, ਸੁਕਾਏ। ਸੁਕਾਉਣ ਵਾਲਾ ਨਾ ਖਾਨਾ ਟੁੱਟ ਗਿਆ ਵਾ, ਥੋੜ੍ਹਾ ਜਿਹਾ ਹਿੱਲ ਗਿਆ ਵਾ, ਤੇ ਮੈਂ ਫਿਰ ਕਰਦੀ ਹਾਂ ਕਿ ਉਹਦੇ ਵਿੱਚ ਪਾ ਤੇ, ਤੇ ਥੋੜ੍ਹੇ ਬਹੁਤੇ ਜਿਹੜੇ ਸੀ ਉਹ ਸੁੱਕ ਗਏ ਕੱਪੜੇ, ਹੈ ਨਾ। ਤੇ ਫਿਰ ਮੈਂ ਸੁੱਕਣੇ ਪਾ ਆਈ ਤੇ ਮੇਰਾ ਬੇਟਾ ਮੈਨੂੰ ਵੇਖ ਵੇਖ ਕੇ ਰੋਈ ਜਾਣ ਡਿਆ ਸੀ। ਤੇ ਉਹਨੂੰ ਇਹ ਹੁੰਦਾ ਕਿ ਮੈਨੂੰ ਚੁੱਕ ਲਓ, ਹੈ ਨਾ। ਜੇ ਤਾਂ ਮੈਂ ਸਾਹਮਣੇ ਤੁਰਦੀ ਫਿਰਦੀ ਹਾਂ ਤੇ ਉਹਨੂੰ ਜਿਹੜਾ ਵਾ ਜੇ ਦੇਖਦੀ ਹਾਂ ਤਾਂ ਉਹਨੇ ਰੋਈ ਜਾਣਾ ਵਾ, ਜੇ ਨਹੀਂ ਮੇਰੇ ਸਾਹਮਣੇ ਹੈਗਾ ਤਾਂ ਫਿਰ ਭਾਵੇਂ ਉਹ ਖੇਲਦਾ ਰਵੇ, ਹੈ ਨਾ। ਬੜੀ ਹੁਣ ਜਿੱਦ ਕਰਨ ਲੱਗ ਗਿਆ ਵਾ। ਜਿਉਂ ਜਿਉਂ ਵੇਖੋ ਬੱਚੇ ਵੱਡੇ ਹੁੰਦੇ ਆ ਤਾਂ ਉਹ ਜਿੱਦ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਜਿਹੜੇ ਸੀ ਮੈਂ ਬੂਟ ਤੇ ਨਾ ਧੋ ਕੇ ਤੇ ਰੱਖ ਦਿੱਤੇ। ਤੇ ਬਾਰਿਸ਼ ਨੇ ਬਹੁਤ ਜ਼ਿਆਦਾ ਤੰਗ ਕੀਤਾ ਡੇਲੀ, ਮਤਲਬ ਰਾਤੀ 4 ਵਜੇ ਹਨੇਰੇ ਆ ਜਾਂਦੀ ਬਾਰਿਸ਼ ਡੇਲੀ, ਬੱਦਲ ਗਰਜਦਾ ਵਾ, ਹਨੇਰੀ ਚੱਲ ਜਾਂਦੀ ਹੈ ਬਹੁਤ ਜ਼ਿਆਦਾ। ਤੇ ਉਸੇ ਵੇਲੇ ਨੀਂਦ ਖੁੱਲ੍ਹ ਜਾਂਦੀ ਆ ਨਾ, ਡਰ ਜਿਹਾ ਲੱਗਾ ਰਹਿੰਦਾ ਵਾ। ਤੇ ਨੀਂਦ ਖੁੱਲ੍ਹ ਜਾਂਦੀ, ਫਿਰ ਨਾ ਉੱਠ ਜਾਂਦੀ, ਵੇਖਦੇ ਹਾਂ ਆਪਾਂ ਇੱਧਰ ਉੱਧਰ, ਹੈ ਨਾ, ਕੋਈ ਪਾਣੀ ਤਾਂ ਨਹੀਂ ਭਰ ਗਿਆ ਜਾਂ ਕਿੱਦਾਂ। ਵੈਸੇ ਪਾਣੀ ਪੂਣੀ ਤਾਂ ਨਹੀਂ ਆਇਆ ਹੈਗਾ, ਪਰ ਫਿਰ ਵੀ ਜਿਹੜਾ ਡਰ ਲੱਗਦਾ ਕਿਉਂਕਿ ਬੱਦਲ ਹੀ ਇੰਨੇ ਜ਼ੋਰ ਨਾਲ ਆਉਂਦਾ ਵਾ ਨਾ, ਬਹੁਤ ਜ਼ਿਆਦਾ ਹਨੇਰੀ ਆਉਂਦੀ ਹੈ, ਗੇਟ ਵੀ ਪੂਰੇ ਦਰਵਾਜ਼ੇ ਖੜਕਦੇ ਆ, ਇੰਨੀ ਜ਼ਿਆਦਾ ਤੇਜ਼ ਹਵਾ ਆਉਂਦੀ ਹੈ। ਅੱਜ ਦੂਜਾ ਤੀਜਾ ਦਿਨ ਵਾ ਤੇ ਬਹੁਤ ਜ਼ਿਆਦਾ ਹਨੇਰੀਆਂ ਚੱਲਦੀਆਂ ਪਈਆਂ ਇੱਦਾਂ ਜਿੱਦਾਂ ਸਿਆਲ, ਹੈ ਨਾ, ਆਉਣਾ। ਤੇ ਟਾਈਮ ਵੇਖੋ, ਹੈ ਨਾ, ਕਿੰਨਾ ਬਦਲ ਗਿਆ ਹੁਣ ਟਾਈਮ, ਕਿੰਨਾ ਵੱਧ ਗਿਆ ਵਾ। ਤੇ ਜਿਹੜਾ ਜਲਦੀ ਹਨੇਰਾ ਪੈ ਜਾਂਦਾ ਹੁਣ। ਤੇ ਸਵੇਰੇ ਵੀ ਨਾ 6 ਵਜੇ ਤੱਕ, 6:30 ਤੱਕ ਐਂ ਲੱਗਦਾ ਜਿੱਦਾਂ ਹਨੇਰਾ ਹਨੇਰਾ ਜਿਹਾ ਵਾ ਨਾ, ਕਾਫੀ ਜ਼ਿਆਦਾ ਜਿੱਦਾਂ ਸਿਆਲੀ ਜਿਹੇ ਦਿਨ ਹੁੰਦੇ ਇੱਦਾਂ ਹੋ ਗਏ ਆ। ਤੇ ਧੁੱਪ ਜਦੋਂ ਲੱਗਦੀ ਹੈ ਤੇ ਧੁੱਪ ਵੀ ਇੱਦਾਂ ਲੱਗਦੀ ਜਿੱਦਾਂ ਸਿਆਲਾਂ ਦੀ ਧੁੱਪ ਹੁੰਦੀ ਹੈ ਨਾ, ਜਿੱਦਾਂ ਸਿਰ ਪੀੜ ਜਿਹੀ ਹੋਣ ਲੱਗ ਜਾਂਦੀ ਹੈ ਨਾ ਧੁੱਪ ਵੇਖ ਕੇ, ਇਹ ਚੀਜ਼ਾਂ ਹੁੰਦੀ ਆ। ਤੇ ਸਾਰੇ ਮੈਂ ਪਹਿਲਾਂ ਸਵੇਰੇ ਨਹਾ ਲਿਆ ਸੀ, ਕੱਪੜੇ ਫੇਰ ਗਿੱਲੇ ਹੋ ਗਏ। ਫਿਰ ਮੈਂ ਸਾਰੀ ਸਫਾਈ ਵਗੈਰਾ ਕੀਤੀ, ਕੱਪੜੇ ਵਗੈਰਾ ਧੋਤੇ, ਹੈ ਨਾ, ਸਾਰੇ ਡਸਟਿੰਗ ਵਗੈਰਾ ਕੀਤੀ ਮੈਂ। ਤੇ ਫਿਰ ਮੇਰੇ ਕੱਪੜੇ ਧੋਣ ਵਾਲੇ ਹੋ ਗਏ, ਬਦਲਣ ਵਾਲੇ ਹੋ ਗਏ। ਫਿਰ ਮੈਂ ਬਦਲੇ ਕੱਪੜੇ ਨਹਾ ਨੂਹ ਕੇ। ਤੇ ਬੱਚਿਆਂ ਨੂੰ ਤਾਂ ਚਲੋ ਮੈਂ ਨਵਾ ਦਿੱਤਾ ਸੀ ਨਾ। ਤੇ ਬੱਚਿਆਂ ਨੂੰ ਇਹ ਹੁੰਦਾ ਕਿ ਜਦੋਂ ਛੁੱਟੀ ਹੁੰਦੀ ਨਾ ਤਾਂ ਮੈਂ ਨਵਾਲ ਦਿੰਦੀ, ਇਹ ਨਹੀਂ ਮੈਂ ਵੇਖਦੀ ਕਿ ਹੈ ਨਾ ਕੱਲ੍ਹ ਨਹਾਤੇ ਸੀ ਜਾਂ ਅੱਜ ਨਹਾਤੇ, ਡੇਲੀ ਬੱਚਿਆਂ ਨੂੰ ਨਵਾਉਣਾ ਹੀ ਨਵਾਉਣਾ ਵਾ, ਹੈ ਨਾ। ਅਤੇ ਉਹ ਤੋਂ ਬਿਨਾਂ ਤਾਂ ਮੈਨੂੰ ਐਂ ਲੱਗਦਾ ਮੇਰਾ ਕੰਮ ਹੀ ਨਹੀਂ ਖਤਮ ਹੋਇਆ ਨਾ, ਜਿੰਨਾ ਚਿਰ ਬੱਚਿਆਂ ਸਾਫ਼ ਸਫਾਈ ਨਾ ਹੋਵੇ ਜਾਂ ਬੱਚੇ ਸਾਫ਼ ਨਾ ਹੋਣ। ਅਤੇ ਫਿਰ ਗੰਨੂ ਨੂੰ ਮੈਂ ਸਾਰਾ ਕੰਮ ਕਰਨ ਤੋਂ ਬਾਅਦ ਗੰਨੂ ਨੂੰ ਫੜਿਆ ਅਤੇ ਉਹਨੂੰ ਬਸ ਦੁੱਧ ਪਿਆਉਣ ਦੀ ਦੇਰ, ਉਹ ਨਾਲ ਹੀ ਸੌਂ ਗਿਆ। ਉਹਨੂੰ ਸਵਾ ਕੇ ਅਤੇ ਮੈਂ ਪਾਇਆ। ਫਿਰ ਹੀ ਮੈਂ ਕਿਹਾ ਮੈਂ ਨਾ ਨਾਸ਼ਤਾ ਵਗੈਰਾ, ਰੋਟੀ ਵਗੈਰਾ ਖਾਂਦੀ ਹਾਂ ਨਾ, ਖਾਂਦਿਆਂ ਖਾਂਦਿਆਂ ਕਿੰਨਾ ਹੀ ਟਾਈਮ ਹੋ ਜਾਂਦਾ। ਨਮਿਸ਼ ਨੇ ਵੀ ਨਹੀਂ ਸੀ ਖਾਧੀ, ਫਿਰ ਉਹਨੂੰ ਵੀ ਮੈਂ ਖਵਾਈ। ਮੈਂ ਕਿਹਾ ਚੱਲ ਹੈ ਨਾ, ਅੱਜ ਬਣਾਇਆ ਸੀ ਆਪਾਂ ਦਾਲ ਚਾਵਲ ਬਣਾਏ, ਮਾਂਹ ਛੋਲਿਆਂ ਦੀ ਦਾਲ ਸੀ ਅਤੇ ਨਾਲ ਚਾਵਲ ਬਣਾ ਲਏ, ਨਾਲ ਫੁਲਕੇ ਬਣਾ ਲਏ, ਹੈ ਨਾ। ਇਕੱਲੇ ਜਿਹੜੇ ਚਾਵਲ ਉਹਨਾਂ ਨਾਲ ਕੁਛ ਵੀ ਨਹੀਂ ਬਣਦਾ ਹੈਗਾ ਨਾ, ਜਿੰਨਾ ਚਿਰ ਇੱਕ ਅੱਧਾ ਫੁਲਕਾ ਨਾਲ ਨਾ ਹੋਵੇ। ਅਤੇ ਫਿਰ ਨਮਿਸ਼ ਨੂੰ ਮੈਂ ਕਹਿਣ ਡਈ, ਮੈਂ ਕਿਹਾ ਆ ਜਾ ਮੇਰੇ ਨਾਲ ਅਤੇ ਚੱਲੀਏ ਬਾਜ਼ਾਰ, ਪਰ ਉਹ ਜਿਹੜਾ ਉਹ ਨਹੀਂ ਆਇਆ। ਫਿਰ ਮੈਂ ਅਤੇ ਮੰਮੀ ਚਲੇ ਗਏ। ਇੱਥੇ ਚੂੜੀਆਂ ਬਹੁਤ ਵਧੀਆ ਸੀ, ਸਾਰੀ ਦੁਕਾਨ ਹੀ ਮਤਲਬ ਸਿਰਫ ਚੂੜੀਆਂ ਹੀ ਚੂੜੀਆਂ ਸੀ, ਹੋਰ ਕੁਛ ਵੀ ਨਜ਼ਰ ਨਹੀਂ ਆਉਂਦਾ। ਅਤੇ ਇੱਥੇ ਚੂੜੀਆਂ ਬਹੁਤ ਵਧੀਆ ਸੀ। ਥੋੜ੍ਹਾ ਬਹੁਤਾ ਜਿੰਨੇ ਜੋੜੇ ਲੈਣੇ ਸੀ ਆਪਾਂ ਚੂੜੀਆਂ ਦੇ ਲਏ ਆ ਨਾ। ਇਹਨਾਂ ਨੇ ਗਲਾਸੀਆਂ ਦੇ ਵਿੱਚ ਅੜਾ ਕੇ ਰੱਖੇ ਸੀ ਸਾਈਜ਼ ਦੇ ਅਕੋਰਡਿੰਗ, ਜਿੱਦਾਂ 2 6, 2 4, 2 10, 2 8, ਜਿੰਨੀ ਵੀ ਹੈ ਨਾ ਸਾਈਜ਼ ਦੇ ਅਕੋਰਡਿੰਗ। ਅਤੇ ਉਹਨਾਂ ਨੇ ਲਿਖਿਆ ਹੋਇਆ ਸੀ ਉੱਪਰ ਗਲਾਸੀਆਂ ਜਿਹੀਆਂ ਦੇ, ਜਿੱਦਾਂ ਡਿਸਪੋਜ਼ਲ ਗਲਾਸੀਆਂ ਹੁੰਦੀਆਂ ਨਾ, ਉਹ ਵਾਲੀਆਂ ਸੀ ਅਤੇ ਆਪਾਂ ਲਿਆਂਦੀਆਂ।
ਲਓ ਜੀ, ਦੁਪਹਿਰਾਂ ਦੇ ਵੱਜ ਗਏ 2:30 ਤੇ ਆਪਣਾ ਬਾਜ਼ਾਰ ਤੋਂ ਹੋ ਆਏ ਸੀ, ਹਲਕਾ ਫੁਲਕਾ ਜਿਹੜਾ ਲੈਣਾ ਸੀ ਲੈ ਆਏ। ਤੇ ਨਮਿਸ਼ ਕਹਿੰਦਾ ਕੌਫੀ ਬਣਾ ਦਿਓ, ਮੈਂ ਕੌਫੀ ਬਣਾ ਕੇ ਦੇਣ ਲੱਗੀ ਹਾਂ। ਲੈ ਕੇ ਆਇਆ ਦੁੱਧ ਤੇ ਗੁਲਾਬ ਜਾਮਨ ਜਿਹੜੇ ਕਿ ਇਹਦੇ ਫੇਵਰਟ ਆ ਨਾ, ਬਣਾ ਦਿੰਨੀ ਆ। कहाँ आई बता, इतना झूठ क्यों ਮਾਰ ਰਹੀ? ਗਾਇਸ, ਸਾਡੇ ਸਵੇਰ ਦੀ ਲਾਈਟ ਬੰਦ ਹੋਈ ਆ, ਲਾਈਟ ਹੀ ਨਹੀਂ ਆਈ ਹੈਗੀ ਸਵੇਰ ਦੀ।
गाइस, आप बताओ कि आपके लाइट आ रही है?
ਉਹਨਾਂ ਦੇ ਤੇ ਆਉਂਦੀ ਹੋਊਗੀ ਨਾ। ਹੁਣ ਮੈਂ ਕੌਫੀ ਬਣਾਉਂਦਾ ਪਹਿਲਾਂ। ਕੱਪੜੇ ਲਾਹੁਣ ਵਾਲੇ ਉੱਪਰੋਂ ਅਜੇ ਕੱਪੜੇ ਲਾਹੁੰਦੀ ਆ। ਥੋੜ੍ਹੇ ਥੋੜ੍ਹੇ ਸੁੱਕੇ ਸੀ, ਜਿੰਨੇ ਕੁ ਸੁੱਕੇ ਸੀ ਨਾ ਓਨੇ ਕੁ ਹੀ ਲਾਏ ਆ। ਹੁਣ ਮੈਂ ਲਾਹੁੰਦੀ ਕੱਪੜੇ ਪਹਿਲਾਂ, ਕੌਫੀ ਰੱਖ ਜਾਂਦੀ ਆ। तुम कॉफ़ी का ध्यान रखो, चाय का ध्यान रखो, उबल मत जाए ਨਾ। ਆ ਲਓ ਮੈਟ ਲੈ ਜਾਓ। ਮੈਂ ਨਾ ਉੱਪਰੋਂ ਕੱਪੜੇ ਵੇਖ ਕੇ ਆਈ, ਇਹਦੀ ਕੌਫੀ ਮੈਂ ਰੱਖ ਦਿੱਤੀ। ਹੁਣ ਮੈਂ ਉੱਪਰੋਂ ਕੱਪੜੇ ਵੇਖ ਕੇ ਆਵਾਂ, ਅਜੇ ਪਏ ਹੋ ਆ। ਹਾਲੇ ਮੈਂ ਪ੍ਰੈਸ ਹੀ ਕਰਨ ਲੱਗੀ, ਥੋੜ੍ਹੇ ਜਿਹੇ ਕੱਪੜੇ ਪ੍ਰੈਸ ਕੀਤੇ, ਲਾਈਟ ਬੰਦ ਹੋ ਗਈ। ਉੱਪਰ ਵੇਖਦੇ ਹੁਣ। ਆਹ ਕੱਪੜੇ ਲੈ ਜਾਂਦੀ ਪਹਿਲਾਂ ਕੱਪੜੇ ਥੱਲੇ। ਲਓ ਜੀ, ਡਿਨਰ ਬਣਾਉਣ ਡਈ ਮੈਂ ਤੇ ਦੀ ਭੁਰਜੀ। ਆਹ ਵੇਖੋ, ਉਹਨੂੰ ਮੈਂ ਨਾ ਇੱਥੇ ਲੈ ਆਈ ਆ, ਵੇਖੋ, ਵਾਕਰ 'ਚ ਪਾ ਕੇ।
ਤੇ ਨਾ ਇੱਧਰ ਉੱਧਰ ਹੱਥ ਬੜਾ ਮਾਰਦਾ, ਮੈਂ ਇੱਥੇ ਹੀ ਰੱਖਿਆ ਫਿਰ ਇਹਨੂੰ ਆਪਣੇ ਕੋਲ। ਮੈਂ ਕਿਹਾ ਇੱਥੇ ਰਹਿ ਮੇਰੇ ਕੋਲ, ਹਨਾ। ਤੇ ਇੱਧਰ ਉੱਧਰ ਬੜਾ ਜਾਂਦਾ ਵਾ, ਰਾਖੀ ਬਹੁਤ ਰੱਖਣੀ ਪੈਂਦੀ ਵਾਕਰ 'ਚ ਨਾ। ਹੁਣ ਤੇ ਵਾਹਵਾ ਹੀ ਕਰਦਾ ਵਾ ਨਾ। ਨੋ। ਰੋਟੀ ਮੈਂ ਕਿਹਾ ਬਣਾ ਕੇ ਨਾ ਰੱਖ ਲੈਂਦੀ ਆ, ਫਿਰ ਇਕੱਠੇ ਖਾ ਲੈਂਦੇ ਆ। ਨਮਿਸ਼ ਨੂੰ ਵੀ ਲੈਣ ਜਾਣਾ ਵਾ, ਟਾਈਮ ਹੋ ਚੱਲਿਆ ਉਹਦਾ ਵੀ। ਤੇ ਬਸ ਜੀ। ਹਾਂ, ਲੈ ਲੈ ਲੈ। ਲਓ ਜੀ, ਰਾਤ ਦਾ ਆਪਣਾ ਡਿਨਰ ਹੋ ਗਿਆ ਤੇ ਰਸੋਈ ਵਗੈਰਾ ਸਾਂਭ ਲਈ ਹੈ। ਬਸ ਇੱਕ ਦੁੱਧ ਪਾਉਣਾ ਹੁਣ ਬਸ, ਤੇ ਦੁੱਧ ਦੇਣ ਲੱਗੀ ਇਹਨਾਂ ਨੂੰ ਸਾਰਿਆਂ ਨੂੰ, ਤੇ ਗਲਾਸਾਂ 'ਚ ਪਾਇਆ ਵਾ। ਤੇ ਬਸ ਜੀ, ਇੱਥੇ ਵਲੌਗ ਦਾ ਮੈਂ ਕਿਹਾ ਚਲੋ ਐਂਡ ਕਰ ਦਿੰਦੇ ਹਾਂ ਨਾ। ਤੇ ਗੰਨੂ ਦਾ ਦੁੱਧ ਰੱਖਿਆ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਮੈਂ ਚੱਲ ਨਾ ਦੁੱਧ ਲਾ ਲਈਏ ਫਰਿੱਜ 'ਚ ਟਾਈਮ ਨਾਲ, ਤੇ ਬਾਅਦ 'ਚੋਂ ਨਾ ਚੇਤਾ ਭੁੱਲ ਜਾਂਦਾ, ਤੇ ਜਦੋਂ ਚੇਤਾ ਭੁੱਲ ਜਾਂਦਾ ਤੇ ਫਿਰ ਬਾਹਰ ਹੀ ਪਿਆ ਰਹਿੰਦਾ, ਖਰਾਬ ਹੋ ਜਾਂਦਾ। ਫਰਿੱਜ 'ਚ ਲਾ ਤਾ। ਅੱਜ ਕੱਪੜੇ ਬਹੁਤ ਹੀ ਪ੍ਰੈਸ ਕਰਨ ਵਾਲੇ, ਮੈਂ ਤੁਹਾਨੂੰ ਆਹ ਸਾਰੇ ਕੱਪੜੇ ਹੀ, ਸਾਰੇ ਕੱਪੜੇ ਪ੍ਰੈਸ ਕੀਤੇ ਕਰਕੇ ਨਾ ਲੱਕ ਦੀ ਸੱਚੀ ਹੋਜ ਹੀ ਨਿਕਲ ਗਈ। ਲੱਕ ਬਹੁਤ ਜ਼ਿਆਦਾ ਦਰਦ ਹੋਣ ਡਿਆ ਅੱਜ ਤੇ। ਅੱਜ ਗੰਨੂ ਨੇ ਬਹੁਤ ਤੰਗ ਕੀਤਾ, ਬਹੁਤ ਸਤਾਇਆ ਉਹਨੇ। ਬਸ ਜੀ, ਚਲੋ ਜੀ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।